ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਗੁਰਪੁਰਬ ਨੂੰ ਸਮਰਪਿਤ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਫੇਰ ਅਸੀਂ ਸੰਗਤਾਂ ਨੂੰ ਦਿਖਾ ਰਹੇ ਹਾਂ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਨੂੰ ਸਮਰਪਿਤ ਸੰਗਤਾਂ ਵੱਡੇ ਪੱਧਰ 'ਤੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪ੍ਰਭਾਤ ਫੇਰੀ ਜੋ ਕੱਢ ਰਹੀਆਂ ਹਨ। ਸਾਡਾ ਇੱਧਰ ਪੰਜਾਬ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਕੋਟਲੇ ਜੋ ਸੰਗਤਾਂ ਵੱਲੋਂ ਪ੍ਰਭਾਤ ਫੇਰੀ ਜਿਹੜੀ ਕੱਢੀ ਜਾ ਰਹੀ ਹੈ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਨੇ ਆ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਵੱਡੇ ਪੱਧਰ 'ਤੇ ਸੰਗਤਾਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨਾਨਕ ਸਾਹਿਬ ਜੀ ਯਾਦ ਦੇ ਵਿੱਚ ਅੱਜ ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਪ੍ਰਭਾਤ ਫੇਰੀ ਕੱਢ ਰਹੀਆਂ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਅੰਮ੍ਰਿਤ ਵੇਲੇ ਦਾ ਤੁਸੀਂ ਦੇਖ ਸਕਦੇ ਆ ਤਸਵੀਰਾਂ ਦੇ ਵਿੱਚ। ਹਰ ਇੱਕ ਨਗਰ ਦੇ ਵਿੱਚ ਇਹ ਪ੍ਰਭਾਤ ਫੇਰੀਆਂ ਜਿਹੜੀਆਂ ਕੱਢਣੀਆਂ ਚਾਹੀਦੀਆਂ ਹਨ, ਕਿਉਂਕਿ ਜੋ ਸਮਾਂ ਚੱਲ ਰਿਹਾ ਹੈ ਅੱਜ ਤੁਸੀਂ ਦੇਖ ਸਕਦੇ ਆ, ਆਪਣੇ ਧਰਮ ਦੇ ਨਾਲ ਜੁੜਨ ਖਾਤਰ, ਸਿੱਖ ਧਰਮ ਦੇ ਨਾਲ ਜੁੜਨ ਖਾਤਰ ਇਹ ਜ਼ਰੂਰੀ ਹੈ। ਪ੍ਰਭਾਤ ਫੇਰੀਆਂ ਜਿਹੜੀਆਂ ਅੰਮ੍ਰਿਤ ਵੇਲੇ ਦੀਆਂ ਹੁੰਦੀਆਂ, ਉਸ ਟਾਈਮ ਹਰ ਇੱਕ ਦਾ ਦਿਮਾਗ ਜਿਹੜਾ ਫਰੈਸ਼ ਹੋਇਆ ਵਾ ਹੁੰਦਾ। ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ ਅੰਮ੍ਰਿਤ ਵੇਲੇ ਦੀ। ਪ੍ਰਭਾਤ ਫੇਰੀਆਂ ਇਸ ਤਰ੍ਹਾਂ ਸੰਗਤਾਂ ਨੂੰ ਹਰ ਇੱਕ ਨਗਰ ਦੇ ਵਿੱਚ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਜਿੱਥੇ ਜਿੱਥੇ ਪੰਜਾਬ ਸਾਡੇ ਵੱਸਦੇ ਆ, ਸਾਰਿਆਂ ਨੂੰ ਇਹ ਪ੍ਰਭਾਤ ਫੇਰੀਆਂ ਕੱਢਣੀਆਂ ਚਾਹੀਦੀਆਂ ਹਨ। ਤੁਹਾਨੂੰ ਅਸੀਂ ਇਹ ਤਸਵੀਰਾਂ ਅੰਮ੍ਰਿਤ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ। ਸ਼ੇਅਰ, ਲਾਇਕ, ਕਮੈਂਟ ਕਰਨੇ ਆ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਇਹੀ ਬੇਨਤੀ ਹੈ। ਅੱਗੇ ਤੇ ਅੱਗੇ ਜਿੰਨੀ ਸੰਗਤਾਂ ਤੱਕ ਜਾਊਗੀ ਵੀਡੀਓ, ਔਰ ਫਿਰ ਸੰਗਤਾਂ ਦੇਖ ਕੇ ਹਰ ਇੱਕ ਦਾ ਮਨ ਕਰਦਾ ਕਿ ਅਸੀਂ ਵੀ ਆਪਣੇ ਨਗਰ ਵਿੱਚ ਪ੍ਰਭਾਤ ਫੇਰੀ ਕੱਢੀਏ।
ਇਹ ਇੱਕ ਜ਼ਰੀਆ ਸੋਸ਼ਲ ਮੀਡੀਆ ਜਾਂ ਯੂਟਿਊਬ ਹੋ ਚਾਹੇ ਇੰਸਟਾਗ੍ਰਾਮ ਹੋਵੇ, ਕੋਈ ਵੀ ਚੈਨਲ ਆ ਜਿਹੜੇ ਬਣੇ ਹੋਏ, ਇੱਕ ਜ਼ਰੀਆ ਬਣਾਏ ਆ ਇਹ। ਇੱਕਣਾ ਕੋਈ ਵੀ ਚੰਗਾ ਕੰਮ ਆ ਜਿਹੜਾ ਉਹਨੂੰ ਦੁਨੀਆ ਦੇ ਵਿੱਚ ਲੈ ਕੇ ਚੱਲੀਏ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਪ੍ਰਭਾਵ ਪੈਂਦਾ ਇਹਨਾਂ ਗੱਲਾਂ ਦਾ। ਲੋਕ ਬੜਾ ਗੰਦ ਮੰਦ ਨੂੰ ਸ਼ੇਅਰ ਕਰਦੇ ਆ, ਜਿਹੜੀ ਚੰਗੀਆਂ ਕੰਮ ਨੂੰ ਕੋਈ ਵੀ ਅੱਗੇ ਹੋ ਕੇ ਨਹੀਂ ਕਰਦਾ ਹੁੰਦਾ। ਜਿਹੜੀ ਚੰਗਿਆਈ ਹੁੰਦੀ ਹੈ ਨਾ, ਉਹ ਬਹੁਤ ਔਖੀ ਆ ਫੈਲਾਉਣੀ ਲੋਕਾਂ ਦੇ ਵਿੱਚ। ਇਸ ਲਈ ਬੇਨਤੀ ਆ ਸੰਗਤਾਂ ਨੂੰ ਕਿ ਤੁਸੀਂ ਇਹਨਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ, ਸ਼ੇਅਰ ਕਰਨੀ ਹੈ ਵੀਡੀਓ। ਇਸ ਤਰ੍ਹਾਂ ਇਹ ਲੋਕਾਂ ਦੇ ਵਿੱਚ, ਆਪਣੀ ਸੰਗਤਾਂ ਦੇ ਵਿੱਚ ਸਿੱਖੀ ਵੱਲ ਲੋਕ ਪ੍ਰਭਾਵਿਤ ਹੋਣ, ਗੁਰੂ ਵਾਲੇ ਬਣਨ, ਗੁਰੂ ਨਾਨਕ ਸਾਹਿਬ ਜੀ ਵਿਚਾਰਧਾਰਾ ਨਾਲ ਜੁੜਨ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਵਿਚਾਰਧਾਰਾ ਨਾਲ ਜੁੜਨ। ਇਹ ਬਹੁਤ ਜ਼ਰੂਰੀ ਹੈ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਾਲ ਜੁੜਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿੱਖਾਂ ਨੂੰ ਪਾਤਸ਼ਾਹੀਆਂ ਦੇ ਰਹੇ ਨੇ। ਜੋ ਜਪੁਜੀ ਸਾਹਿਬ ਦੇ ਪਾਠ ਪੜ੍ਹਦੇ ਆ, ਉਹਦੇ ਸਤਿਗੁਰੂ ਪਾਤਸ਼ਾਹੀ ਬਖਸ਼ਦੇ ਆ। ਹਰ ਇੱਕ ਘਰ ਦੇ ਵਿੱਚ ਜਪੁਜੀ ਸਾਹਿਬ ਦਾ ਪਾਠ ਜਿਹੜਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਜਪੁਜੀ ਸਾਹਿਬ ਦੀ ਬਾਣੀ ਜਿਹੜੀ ਆਰੰਭ ਕੀਤੀ ਸੀ। ਸਾਡੇ ਅੱਜ ਜੋ ਪੀੜ੍ਹੀ ਆ, ਖਾਸ ਕਰ ਜਿਹੜੀ ਹੁਣ ਪੀੜ੍ਹੀ ਆ, ਉਹਦੇ ਅਗਲੀ ਪੀੜ੍ਹੀ ਵੀ ਆ ਜਿਹੜੀ ਸਿੱਖ ਇਤਿਹਾਸ ਬਾਰੇ ਨਹੀਂ ਜਾਣਦੀ ਹੈਗੀ। ਇੱਕ ਸੋਸ਼ਲ ਮੀਡੀਆ ਥਰੂ ਆਪਾਂ ਚੈਨਲਾਂ ਦੇ ਉੱਪਰ ਵੀਡੀਓਆਂ ਪਾ ਪਾ ਕੇ ਇਹਨਾਂ ਜਿਹੜੀ ਪੀੜ੍ਹੀ ਆ ਉਹਨੂੰ ਸਿੱਖੀ ਨਾਲ ਜੋੜਨਾ, ਸਿੱਖ ਧਰਮ ਦੇ ਨਾਲ ਉਹਨਾਂ ਨੂੰ ਆਪਾਂ ਨੇ ਇਹ ਜੋੜਨਾ ਵੀ ਸਿੱਖ ਧਰਮ ਕਿਆ ਚੀਜ਼ ਹੈ। ਵੱਧ ਤੋਂ ਵੱਧ ਵੀਡੀਓ ਨੂੰ ਤੁਸੀਂ ਸ਼ੇਅਰ ਕਰਨੇ, ਲਾਈਕ ਕਮੈਂਟ ਕਰਨੇ ਆ। ਸੰਗਤਾਂ ਦਾ ਆਪਾਂ ਤੁਹਾਨੂੰ ਫੇਰ ਦਿਖਾਉਂਦੇ ਆ। ਹਰ ਇੱਕ ਨਗਰ ਦੇ ਵਿੱਚ ਇਸ ਤਰ੍ਹਾਂ ਹੀ ਪ੍ਰਭਾਵਿਤ ਫੇਰੀਆਂ ਜਿਹੜੀਆਂ ਕੱਢੀਆਂ ਜਾਣ ਅਤੇ ਵੱਡੀ ਪੱਧਰ 'ਚ ਸੰਗਤ ਜੁੜੀ ਇਸ ਵਾਰ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਅੰਮ੍ਰਿਤ ਵੇਲੇ ਦਾ ਤੁਹਾਨੂੰ ਦਿਖੂਗਾ। ਅੰਮ੍ਰਿਤ ਵੇਲੇ ਦਾ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਪਹਿਲਾਂ ਵੀ ਬੇਨਤੀ ਅਸੀਂ ਕਰੀ ਹੈ ਸੰਗਤਾਂ ਨੂੰ ਕਿ ਇਸ ਤਰ੍ਹਾਂ ਹੀ ਪ੍ਰਭਾਵਿਤ ਫੇਰੀਆਂ ਜਿਹੜੀਆਂ ਇਹ ਹਰ ਨਗਰਾਂ ਦੇ ਵਿੱਚ, ਪਿੰਡ ਪਿੰਡ ਵਿੱਚ ਸੰਗਤਾਂ ਵੱਲੋਂ ਕੱਢਣੀਆਂ ਚਾਹੀਦੀਆਂ ਹਨ। ਇਹਦੇ ਵਿੱਚ ਸੰਗਤਾਂ 'ਚ ਉਤਸ਼ਾਹ ਬਣਦਾ, ਨਵੀਂ ਪੀੜ੍ਹੀ ਆ ਜੋ ਬੱਚਿਆਂ ਦੀ।
ਉਹਨਾਂ ਨੂੰ ਜਿਸ ਤਰ੍ਹਾਂ ਇਹ ਪੀੜ੍ਹੀ ਖੜ੍ਹੀ ਆ ਨਵੀਂ ਨਾ, ਇਹਨਾਂ ਨੂੰ ਪ੍ਰਭਾਵਿਤ ਪੈਂਦਾ ਇਹਨਾਂ ਦੀ ਸਿੱਖੀ ਦਾ। ਦੇਖ ਲਓ, ਇੱਦਾਂ ਬੱਚੇ ਆ ਇਹ, ਉਤਸ਼ਾਹ ਇਹਨਾਂ 'ਚ ਪੈਦਾ ਹੁੰਦਾ, ਸਿੱਖ ਅੰਮ੍ਰਿਤਪਾਨ ਕਰਨਗੇ, ਸਿੱਖੀ ਨਾਲ ਜੁੜਨਗੇ, ਸਿੱਖ ਧਰਮ ਦੀ ਵਿਚਾਰਧਾਰਾ ਨਾਲ ਜੁੜਨਗੇ। ਇਹ ਜ਼ਰੂਰੀ ਆ ਪ੍ਰਭਾਵਿਤ ਫੇਰੀਆਂ ਜਿਹੜੀਆਂ ਇਹ ਗੁਰੂਆਂ ਦੇ, ਜਿੱਕਣਾ ਆਪਣੇ ਆਉਂਦੇ ਗੁਰਪੁਰਬ ਆਉਂਦੇ ਆ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਆਉਣਾ ਹੈ, ਇਸੀ ਮਹੀਨੇ ਵਿੱਚ ਨਵੰਬਰ ਦੇ ਵਿੱਚ ਹੀ ਆ ਰਿਹਾ।
ਸਤਿ ਸ੍ਰੀ ਅਕਾਲ।
ਇਸ ਤਰ੍ਹਾਂ ਵੱਡੀ ਪੱਧਰ ਤੇ ਸੰਗਤਾਂ ਦੇ ਵਿੱਚ ਇਹ ਵੱਡਾ ਇਕੱਠ ਆ ਜਿਹੜਾ ਇਹ। ਵੱਧ ਤੋਂ ਵੱਧ ਵੀਡੀਓ ਨੂੰ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲ ਸੰਗਤ ਜੈਕਾਰਾ ਬਾਜਾਂ ਵਾਲੇ ਦਾ, ਬੋਲ ਸੰਗਤ ਜੈਕਾਰਾ ਬਾਜਾਂ ਵਾਲੇ ਦਾ।
ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਲਾਈਕ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।